Hello and welcome guys, I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਗਾਇਜ਼ ਆਪਾਂ ਵੀ ਬੜੇ ਘੈਂਟ ਆ। ਤੇ ਗਾਇਜ਼ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਆ ਤੇ ਅੱਜ ਦੇ ਵਲੌਗ ਵਿੱਚ ਆਪਾਂ ਤੁਹਾਨੂੰ ਜਿਹੜਾ ਆਪਣਾ ਟਰੈਕਟਰ ਦਾ ਸਿਸਟਮ ਬਣਾ ਰਹੇ ਤੇ ਆਪਾਂ ਪੂਰਾ ਰੈਡੀ ਕਰਕੇ ਦਿਖਾ ਦਾਂਗੇ। ਤੇ ਅੱਜ ਵਲੌਗ ਦਾ ਤੀਜਾ ਦਿਨ ਆ ਗਾਇਜ਼, ਤੇ ਵਲੌਗ ਦੇ ਨਾਲ ਨਾਲ ਬਣੇ ਰਹੋ। ਤੇ ਅੱਜ ਆਪਾਂ ਪੂਰਾ ਐਂਡ ਗੱਲਬਾਤ ਕਰ ਦੇਣੀ ਆ, ਚਲਾ ਦੇਣਾ ਆਪਾਂ ਨੇ ਜਾ ਕੇ ਹਰਮਨ ਕੇ ਘਰਾਂ 'ਚ ਸਪੀਕਰ ਤੇ ਸਬ ਵੂਫਰ ਆਪਾਂ ਨੇ ਜਿਹੜੇ ਕੱਲ ਪੇਟੀ 'ਚ ਫਿੱਟ ਕਰੇ ਤੇ ਉਹਨਾਂ ਦੇ ਹਜੇ ਉਹ ਕਰਤੀ ਵਾਇਰਿੰਗ ਕਰੀ ਹੋਈ ਆ, ਪਰ ਫਿੱਟ ਨਹੀਂ ਕਰੇ ਪੂਰੀ ਤਰ੍ਹਾਂ। ਟਰੈਕਟਰ ਤੇ ਲਾ ਕੇ ਨਾ ਆਪਾਂ ਫੇਰ ਫਿੱਟ ਕਰਾਂਗੇ ਉਹਨਾਂ ਨੂੰ ਚੰਗੀ ਤਰ੍ਹਾਂ। ਤੇ ਅੱਗੇ ਵਲੌਗ ਵਿੱਚ ਆਪਾਂ ਗੱਲ ਕਰਦੇ ਹਾਂ, ਅੱਜ ਦੇਖਦੇ ਹਾਂ ਅੱਜ ਕਿੰਨੀ ਘੈਂਟ ਗੱਲਬਾਤ ਬਣਦੀ ਆ। ਤੇ ਚੱਲਦੇ ਆਪਾਂ ਹਰਮਨ ਕੇ ਘਰਾਂ। ਆ ਗਏ ਬਾਈ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਮੁੰਡਿਓ ਕਿਵੇਂ ਹੋ? ਕੋਈ ਸਪੀਕਰ ਨੂੰ ਜੋੜ ਨਹੀਂ ਲਾਇਆ, ਕਾਟਰ ਪੜਾਸੀ ਠੋਕੀ ਫਿਰ ਪਰਦੇ ਭਰਦੇ ਸਮਾਰ ਕੇ ਕੋਂਦੀ ਬੇਸ ਇਹ ਚ ਪਤਾ ਕਿੰਨੀ ਨਿਕਲੂਗੀ।
ਚੱਕਤਾ ਕੰਮ। ਇਹ ਚੋਂ ਨਿਕਲੂਗੀ ਬੇਸ, ਕਿੱਡੇ ਦਾ ਸਪੀਕਰ ਨੇ।
ਹਾਂ ਤੁਸੀਂ ਵੀ ਤਾਂ ਇਹੀ ਕਹਿ ਰਹੇ ਹੋ ਲਵਾਨ ਨੂੰ, ਆਹੀ ਲਾ ਦਿਓ ਬਸ।
ਓਏ ਓਏ, ਆਹ ਵਾਲੇ ਟਿਊਟਰ ਉਹ ਚ ਲੱਗਣਗੇ।
ਮੈਂ ਕਰ ਰਿਹਾ ਦੇਖ ਫਿਰ ਸਿਸਟਮ ਤਿਆਰ। ਓਏ ਉਹ ਚ ਨਹੀਂ ਲਾਉਂਦੇ ਯਾਰ।
ਓਏ ਲੱਗਣਗੇ ਉਹ ਚ ਜਦੋਂ ਲੱਗਣਗੇ ਜਦੋਂ।
ਕਿਉਂ ਲੱਗਣਗੇ ਉਹ ਚ? ਨਹੀਂ ਲੱਗਦੇ, ਮੈਂ ਉਹਨੂੰ ਪੁੱਛਿਆ ਤਾਂ ਹੈਗਾ।
ਕਿਹਨੂੰ?
ਇਹ ਚ ਲਾ ਤਾ ਇਹਨੂੰ।
ਜਾਲੀ ਚ ਕਸੀ ਨੂੰ ਕਿਵੇਂ ਕਸੇਗਾ?
ਕਸਨੇ ਕਾਹਦੇ ਵਾਸਤੇ ਨੇ? ਆ ਦਿੱਤਾ ਤਾਂ ਹੋਇਆ ਯਾਰ, ਆਹ ਦੇਖ।
ਕਿਵੇਂ? ਅੱਛਾ, ਆਉਰੇ ਡਬਲ ਟੇਪ ਲਾ ਕੇ।
ਹਾਂ।
ਆਉਰੇ ਡਬਲ ਟੇਪ ਲਾ ਕੇ।
ਨਾ ਉਰੇ। ਹਾਂ,
ਟੇਪ ਟੂਪ ਦਾ ਚੱਕਰ ਤਾਂ ਨਹੀਂ ਕੋਈ?
ਟੇਪ ਟੂਪ ਦਾ ਕੋਈ ਚੱਕਰ ਨਹੀਂ, ਇੱਧਰ ਹੀ ਲਾ ਇਹਨੂੰ।
ਹਾਂ, ਮੈਂ ਤਾਂ ਪੁੱਛ ਰਿਹਾ ਨਾ ਬਾਈ ਫੇਰ।
ਉਹ ਚ ਕੀ ਕਰਾਂਗੇ ਹੁਣ ਇੱਥੇ, ਇਹਦੇ ਨਾਲ ਨਹੀਂ ਪੰਗੇ ਲੈਂਦੇ ਹੈਗੇ, ਤਾਂ ਬਸ ਸਿੱਧੀ ਲਾਣੇ ਨੇ ਆਪਾਂ ਨੇ। ਕਿਉਂ ਵੀ ਹਰਮਨ?
ਸਹੀ ਹੈ ਬਾਈ।
ਚੰਗੀ ਤਰ੍ਹਾਂ ਭਰ ਰਹੇ ਆ।
ਦੇਖ ਤਾਂ ਲੈ ਕਿੰਨਾ ਦਾ ਮੋਟਾ ਭਰ ਲਿਆ ਯਾਰ।
ਮੋਟਾ ਭਰ ਰਿਹਾ।
ਲੋ ਬਾਬੇ, ਉਹ ਪੇਟੀਆਂ ਤਿਆਰ ਹੋ ਰਹੀਆਂ ਨੇ ਆਪਣੀਆਂ, ਸ਼ਾਮ ਤੱਕ ਬੇਸ ਚੈੱਕ ਕਰਾ ਦਾਂਗੇ ਤੁਹਾਨੂੰ। ਕਿਉਂ ਓਏ?
ਕਰਾ ਦਾਂਗੇ ਬਾਈ।
ਠੀਕ ਆ। ਟਾਈਟ ਜਿਹਾ ਕਰ ਮਾੜਾ ਅੰਦਰ ਜਿਹਨੂੰ ਕਰਕੇ ਕੱਟ। ਇਹਦਾ ਉਹ ਲੋਕ ਜਿਹਾ ਹੋ ਗਿਆ, ਪਤਾ ਨਹੀਂ ਕਿੱਥੇ।
ਲੋ ਵੀ ਮੁੰਡਿਓ, ਹੁਣ ਆਪਾਂ ਕਰ ਰਹੇ ਹਾਂ 6 ਇੰਚੀ ਸਪੀਕਰਾਂ ਦੀ ਵਾਇਰਿੰਗ ਤੇ ਨਾਲ ਲਾ ਰਹੇ ਹਾਂ ਆਪਾਂ ਲਾਈਟਾਂ
ਓਏ ਇੱਕ ਗਲਤੀ ਹੋ ਗਈ, ਟਵਿੱਟਰ ਦਾ ਸੋਚਿਆ
ਤੇ ਵਾਇਰਿੰਗ ਅੱਜ ਓਕੇ ਕਰ ਦਾਂਗੇ ਪੂਰੀ ਸ਼ਾਮ ਤੱਕ। ਤੇ ਵਲੌਗ ਵਿੱਚ ਬਣੇ ਰਹੋ ਗਾਇਜ਼।
ਸਿੱਧੀ ਆ ਹੁਣ
ਤੇ ਗੋਲਡੀ ਹੁਣ ਟਾਂਕੇ ਲਾ ਰਿਹਾ
ਉਰੇ ਉਰੇ ਕਿਹਾ ਨਾ ਆਪਣੇ ਦੋ, ਇੱਕ ਉਰੇ ਇੱਕ ਉੱਥੇ।
ਤੇ ਜਿਹੜੇ 6 4 ਲਾਏ ਨੇ ਆਪਣੇ ਸਪੀਕਰ ਇਹ SS company ਦੇ।
ਇਹ ਕਾਨੂੰ ਲਾ ਰਿਹਾ, ਉਰੇ ਟਾਈਟ ਆ ਸ਼ੋਲਡਰ ਕਰ ਫੜਾ ਇੱਧਰ
ਤੇ ਗਾਇਜ਼ ਇਹਦੀ ਵੋਇਸ ਕੁਆਲਿਟੀ ਬਹੁਤ ਘੈਂਟ ਆ, ਤੁਹਾਨੂੰ ਆਵਾਜ਼ 'ਚ ਚੈੱਕ ਕਰਾ ਦਾਂਗੇ ਆਪਾਂ, ਹੈੱਡਫੋਨ ਲਾ ਕੇ ਚੈੱਕ ਕਰ ਲਿਓ ਜੇ। ਸ਼ੋਲਡਰ ਕਰ ਦਈਏ ਪਹਿਲਾਂ ਸਪੀਕਰਾਂ ਨੂੰ ਆਪਾਂ।
ਭਰ
ਲਓ ਵੀ ਮੁੰਡਿਓ, ਸਪੀਕਰ ਆਪਾਂ ਨੇ ਕਰਤੇ ਓਕੇ ਤੇ ਹੁਣ ਸਬ ਵੂਫਰਾਂ ਦੇ ਟਾਂਕੇ ਲਾ ਰਹੇ ਹਾਂ। ਸਪੀਕਰ ਦਾ ਆਪਣਾ ਐਂਡ ਗੱਲਬਾਤ ਕਰਤੀ ਸਪੀਕਰਾਂ ਦੀ ਤੇ ਆਪਾਂ ਇਹਦੇ ਚੰਗੀ ਤਰ੍ਹਾਂ ਟਾਂਕੇ ਲਾ ਲਈਏ।
ਚੰਗੀ ਤਰ੍ਹਾਂ ਭਰ।
ਤੈਨੂੰ ਪਤਾ ਫਿਰ 1.5 mm ਦੀ ਤਾਰ ਨਹੀਂ ਹੈਗੀ ਇਹ, 3 mm ਦੀ ਤਾਰ ਤੇ ਤੈਨੂੰ ਪਤਾ ਹੀ ਟਾਂਕੇ ਲੱਗਦੇ ਨੇ। ਫਿਰ ਚਾਹ ਆ ਗਈ ਗਾਇਜ਼, ਚਾਹ ਚੁ ਪੀ ਲਈਏ।
ਗੋਲਡੀ ਚਾਹ ਪੀ ਲੈ ਯਾਰ। ਪੀ ਲੈ ਮੇਰੇ।
ਗੋਲਡੀ ਚੱਕ ਚਾਹ ਯਾਰ।
ਇਹਨੂੰ ਤਾਰ ਨੂੰ ਫੜੀ।
ਟਾਂਕੇ ਟੂੰਕੇ ਲਾ ਲਏ ਆਪਾਂ ਤੇ ਆਪਣੇ ਚਾਰ ਸਪੀਕਰ ਦਾ ਰੈਡੀ ਕਰਤੇ। ਆਹ ਲਾ ਦਈਏ ਟਾਈ ਰਾਡ ਹੁਣ, ਬਸ ਕੰਮ ਓਕੇ ਕਰਦੇ ਹੁਣ, ਟਵੀਟਰ ਟਵੂਟਰ ਫਿਰ ਚਲਾ ਕੇ ਦੇਖਦੇ ਹਾਂ ਹੁਣ ਮਾੜਾ ਜਿਹਾ ਟਰੈਕਟਰ ਤੇ ਜਾ ਕੇ ਟੈਸਟਿੰਗ ਕਰਦੇ ਹਾਂ। ਲੈ ਮਿੱਤਰੋ ਕਰਤੇ ਰੈਡੀ, ਸਪੀਕਰ ਸਪੂਕਰ ਤਾਰਾਂ ਤੂਰਾਂ ਲਾ ਲਈਏ, ਟੈਸਟਿੰਗ ਕਰਦੇ ਹਾਂ ਹੁਣ, ਫਿਰ ਦੇਖਦੇ ਹਾਂ ਗੱਲਬਾਤ ਕਿਵੇਂ ਬਣਦੀ ਆ। ਚੱਕ ਗੋਲਡੀ ਓਏ, ਉਹਨੂੰ ਆ ਜਾ, ਸ਼ਟਰ ਖੋਲ ਲੈਣ ਦੇ।
ਚੱਕ ਦਿਆਂ ਉਹਨੂੰ ਕਰਨ ਦੇ।
ਐ ਦੇਖੀ ਮਾੜਾ ਸ਼ਟਰ ਜਿਹਾ ਕੀ ਜਿੰਦਾ ਲੱਗ ਰਿਹਾ। ਇਹ ਤਾਂ ਇੱਕ ਸੱਟ ਤੇ ਜਾਊਗਾ ਜਦ ਪਿਆ ਇੱਥੇ ਟੁੱਟ ਸੀ। ਆ ਜਾ ਆ ਜਾ ਬਸ,
ਆਇਆ।
ਆ ਜਾ ਆ ਜਾ। ਪੇਸ ਤਾਂ ਆ ਗਿਆ ਮੈਨੂੰ ਤੇਰੇ ਦਾ। ਵੀਡੀਓ ਨਾਲ ਦੀ ਨਾਲ ਚੱਲਣ ਦੇ, ਲਾਈਨ ਆ ਹਜੇ। ਠੀਕ ਆ,
ਆਹੋ,
ਆ ਜਾ, ਲਈਏ ਪੇਟੀ ਚੱਕ ਕੇ
ਵਿਚਾਲੇ ਰੱਖਣਾ।
ਵਿਚਾਲੇ ਨਾ ਰੱਖ, ਪਰਾਂ ਕਰ ਲਾ,
ਬਲੂਟੁੱਥ ਦੇ ਅਟੈਚ ਕਰੋ, ਚੱਲਣ ਦੇ।
FM mode.
ਚੱਲ ਪਏ ਓਏ, ਚੱਲ ਪਏ, ਚੱਲ ਪਏ, ਚੱਲ ਪਏ।
ਆਵਾਜ਼ ਘੱਟ ਕਰ, ਆਵਾਜ਼ ਘੱਟ ਕਰ।
ਆਵਾਜ਼ ਘੱਟ ਕਰ।
ਖੜ ਜਾ,
ਟਿੱਡੂ ਟਿੱਡੂ ਤਾਂ ਚੱਲ ਪਏ।
ਖੜ ਜਾ, ਕਰਨ ਦੇ। ਬਲੂਟੁੱਥ ਕਰ ਉਹਨੂੰ,
ਬੰਦ ਕਰ ਲੈਣੀ।
ਬਲੂਟੁੱਥ ਕਰ।
ਗਾਲਾਂ ਪੈਣਗੇ ਤੇਰੇ।
ਓ ਬਲੂਟੁੱਥ ਕਰ।
ਬਲੂਟੁੱਥ ਉੱਥੇ ਨਹੀਂ ਹੋ ਰਹੀ, ਪਤਾ ਨਹੀਂ ਕਿਹੜਾ ਬਟਨ ਆ।
ਪਰ ਉਹੀ ਮਾਰਨਾ
ਚੱਕ ਕੇ ਦੇਖ ਲੈ ਇਹਨੂੰ ਪਹਿਲਾਂ।
ਆਹ ਤੀ ਮੋੜ ਵਾਲਾ ਥੱਲੇ ਵਾਲਾ।
ਆ ਰਿਹਾ ਮੋੜ ਵਾਲਾ ਇੱਧਰ ਲਾਈ
FM mode. AUX mode.
ਇੱਕ ਵਾਰ ਹੋਰ।
Right.
ਲਾਓ ਕਰ,
ਨਹੀਂ ਹੋਇਆ ਬਲੂਟੁੱਥ,
Bluetooth mode.
ਆ ਗਿਆ ਬਾਬੇ। ਉਹ ਤੂੰ ਸਪੋਟੀਫਾਈ ਔਨ ਰੱਖਿਆ, ਹੁਣ ਆਹ ਚਲਾ ਲਿਆ।
ਜਮੀ ਘੱਟ ਕਰ ਉਹ ਯਾਰ, ਲਾ ਦੇ ਕਿਹੜਾ ਮਰਜੀ,
ਆਹੀ ਚੱਲਣਗੇ।
ਆਵਾਜ਼ ਇੱਕ ਮਿੰਟ ਘੱਟ ਕਰ ਲਾ, ਫਿਰ ਵਧਾ ਲਈ ਜਿੰਨੀ ਕਰਨੀ ਹੈ।
ਜਮੀ ਘੱਟ ਹੈ ਇੱਧਰ ਉਹਦਾ।
ਇੱਕ ਵਾਰ ਸਾਰੇ ਚੱਲ ਰਹੇ ਨੇ।
ਆ ਫੜੀ।
ਦੇਖੀ
ਆ ਮੁੰਡਿਆਂ ਦੀ ਕਾਮਯਾਬੀ। ਛੋਟੀ ਬਾਜੀ। ਘੱਟ ਕਰ, ਘੱਟ ਕਰ। ਚੱਲ। ਉਹ ਬਸ ਬਸ। ਗਰਦ ਡਾਲਦਾ ਗਰਦ।
ਖੜ ਜਾ, ਪਲੱਗ ਬਣਾ ਲਈਏ, ਪਲੱਗ ਬਣਾ ਲਈਏ।
ਆਹ ਪਏ ਨੇ ਆਪਣੇ ਸਬਵੂਫਰ। ਗਾਇਜ਼ ਆਪਣੇ ਪੇਟੀ ਜਮਾ ਬੰਦ ਕਰੀ ਹੋਈ ਆ, ਦੇਖੋ ਇੱਧਰ, ਇੱਧਰਲੀ ਸਾਈਡ ਵੀ ਬੇਸ ਨਾ ਮੜੀ ਬਾਹਰ ਆ ਜੇ, ਇੱਥੋਂ ਆਣੀ ਚਾਹੀਦੀ ਬੇਸ। ਆਹ ਪਾਈ ਇੱਕ ਪਾਈਪ ਤਾਂ ਆਪਾਂ ਕਰ ਲਿਆ ਸਿੱਧਾ, ਆਹ ਰਹਿ ਗਿਆ। ਇਹ ਥੋੜੀ ਜਿਹੀ ਸ਼ੇਪ ਜੀ ਮੈਨੂੰ ਬੇਕਾਰ ਜਿਹੀ ਲੱਗੀ, ਹੁਣ ਦੁਬਾਰਾ ਕਰਦੇ ਆ ਜਾਂ ਨਵਾਂ ਹੀ ਲਾ ਦਿੰਦੇ ਆ ਵੱਢ ਕੇ ਹੋਰ, ਇਹਦੇ ਵਿੱਚ ਫਿੱਟ ਹੋ ਜੂਗਾ ਇਹ। ਤੇ ਆਪਾਂ ਨਿਓਨ ਲਾ ਦਾਂਗੇ ਇਹਦੇ ਆਲੇ ਦੁਆਲੇ ਫਿਰ। ਆਹ ਦੇਖੋ ਆਹ ਪਈ ਆ, ਜਦੋਂ ਇਹ ਲੱਗੂਗਾ ਇਹ ਐਂਡ ਗੱਲਬਾਤ ਕਰਾ ਦਾਂਗੇ ਫਿਰ। ਆਹ ਪਏ ਨੇ ਆਪਣੇ ਕੱਲ੍ਹ ਵਾਲੇ ਪਲੱਗ, ਇਹ ਖਰਾਬ ਹੋ ਗਏ ਤੇ ਚੱਲੇ ਨਹੀਂ। ਤੇ ਆਹ ਥੁੰਬਲਾ ਥੁੰਬਲਾ ਆਪਣੇ ਸਾਰਾ ਕੁਛ ਪਿਆ। ਕੱਸ ਦਿੰਦੇ ਆ ਅੱਜ ਪੇਟੀ ਨੂੰ ਸਾਰੀ ਨੂੰ ਰੈਡੀ ਕਰ ਦਿੰਦੇ ਆ।